ਸੰਗਤ ਜੀ, ਇਹ ਪਵਿੱਤਰ ਸਥਾਨ ਪੰਜਾਬ ਤੋਂ ਲਗਭਗ ਤਕਰੀਬਨ ਥੋੜ੍ਹੇ ਬਾਰਡਰ ਏਰੀਏ ਤੋਂ ਹਟਵਾਂ, ਜਿਵੇਂ ਮੰਨ ਲਓ ਜੀ ਤਕਰੀਬਨ 50-60 ਕਿਲੋਮੀਟਰ ਦੂਰੀ ਤੇ ਹੈ। ਅਨੰਦਪੁਰ ਸਾਹਿਬ ਤੋਂ ਪ੍ਰੋਪਰ ਸਥਾਨ 110 ਕਿਲੋਮੀਟਰ ਦੂਰੀ ਤੇ ਸਥਿਤ ਹੈ। ਇਹ ਪਾਵਨ ਸਥਾਨ ਬਿਆਸ ਦਰਿਆ ਦੇ ਕਿਨਾਰੇ ਸਥਿਤ ਹੈ। ਬਹੁਤ ਹੀ ਮਨਮੋਹਕ ਸਥਾਨ ਹੈ। ਆਓ ਸੰਗਤਾਂ ਦਰਸ਼ਨ ਪਰਸਨ ਕਰਕੇ ਆਪਣਾ ਜਿਹੜਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਜੀ ਆਪਣਾ?
ਮੇਰਾ ਸਿਮਰਜੀਤ ਸਿੰਘ ਹੈ ਜੀ।
ਬਾਬਾ ਜੀ, ਇਹ ਜੋ ਇਤਿਹਾਸਕ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੈ, ਇਹਦੇ ਸੰਬੰਧੀ ਵਿਸਥਾਰ ਸਹਿਤ ਜਾਣਕਾਰੀ ਦਿਓ।
ਹਾਂਜੀ ਜ਼ਰੂਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸਿਕ ਸਥਾਨ, ਪਵਿੱਤਰ ਸਥਾਨ ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਛੋਹ ਛੰਦ ਪ੍ਰਾਪਤ ਹੈ। ਇਸ ਸਥਾਨ ਤੇ ਗੁਰੂ ਸਾਹਿਬ ਜੀ 1690 ਵਿੱਚ ਇਸ ਇੱਥੇ ਆਏ ਸੀ। ਉਸ ਸਮੇਂ ਅਲਫ ਖਾਨ ਨੇ ਇੱਥੇ ਲਗਾਨ ਕਰ ਵਸੂਲਣ ਵਾਸਤੇ ਇੱਥੇ ਆਇਆ ਸੀ ਔਰ ਪਹਾੜੀ ਰਾਜੇ ਤੋਂ ਲਗਾਨ ਵਸੂਲਣ ਵਾਸਤੇ ਬੇਨਤੀ ਕੀਤੀ ਸੀ, ਲੇਕਿਨ ਪਹਾੜੀ ਰਾਜੇ ਨੇ ਕਰ ਨਹੀਂ ਦੇ ਸਕੇ। ਇਸ ਕਰਕੇ ਉਹਨਾਂ ਨੇ ਦਸਵੇਂ ਪਿਤਾ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕੀਤਾ ਭੀਮ ਚੰਦ ਨੇ ਵੀ ਮੇਰੀ ਆ ਕੇ ਇੱਥੇ ਬਾਂਹ ਫੜੋ ਤਾਂ ਕਿ ਜਿਹੜਾ ਇਹ ਸਮਾਂ ਜਿਹੜਾ ਬੜਾ ਔਖਾ ਹੈ ਨਿਕਲ ਜਾਵੇ। ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦਾ ਪੱਤਰ ਸਵੀਕਾਰ ਕਰਕੇ, ਬੇਨਤੀ ਸਵੀਕਾਰ ਕਰਕੇ ਗੁਰੂ ਸਾਹਿਬ ਜੀ ਇੱਥੇ 1690 ਚ ਆਏ ਸੀ ਔਰ ਆ ਕੇ ਉਹਨਾਂ ਸਮਝਾਣਾ ਕੀਤਾ ਵੀ ਆਪਾਂ ਯੁੱਧ ਨਾ ਕਰੀਏ। ਅਲਫ ਖਾਨ ਨੂੰ ਸਮਝਾਇਆ, ਲੇਕਿਨ ਅਲਫ ਖਾਨ ਕਹਿੰਦਾ ਸੀ, ਮੈਂ ਯੁੱਧ ਤੁਸੀਂ ਕਰੋ, ਯੁੱਧ ਕਰਨਾ ਸੰਭਵ ਹੈ, ਕਿਉਂਕਿ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਤੁਸੀਂ ਯੁੱਧ ਮੇਰੇ ਨਾਲ ਕਰੋ, ਤੁਸੀਂ ਇਹਨਾਂ ਦੀ ਹਮਾਇਤ ਕਰਨ ਆਏ ਹੋ। ਇਸ ਕਰਕੇ ਦਸਵੇਂ ਪਾਤਸ਼ਾਹ ਸਾਹਿਬ ਕਮਾਲ ਜੀ ਨੇ ਜਿਹੜਾ ਯੁੱਧ ਜਿਹੜਾ ਆਰੰਭ ਕਰਤਾ ਔਰ ਯੁੱਧ ਜਿਹੜਾ ਸੀ ਉਹ ਹੋਇਆ, ਭੀਸ਼ਣ ਯੁੱਧ ਹੋਇਆ, ਜਿਹਦੇ ਵਿੱਚ 10,000 ਉੱਤੇ ਫੌਜ ਸੀ ਅਲਫ ਖਾਨ ਦੀ, ਉਹ ਹਾਰ ਗਿਆ ਔਰ ਮੈਦਾਨ ਛੱਡ ਕੇ ਭੱਜ ਗਿਆ। ਕਿਉਂਕਿ ਗੁਰੂ ਸਾਹਿਬ ਨੇ ਬਚਿੱਤਰ ਨਾਟਕ 'ਚ ਲਿਖਿਆ ਵੀ ਹੈ, "ਭਜਿਓ ਅਲਫ ਖਾਨਾ, ਨਾ ਖਾਨਾ ਸੰਭਾਰਿਓ।" ਇਹ ਮਹਾਰਾਜ ਨੇ ਆਪਣੇ ਬਚਿੱਤਰ ਨਾਟਕ 'ਚ ਦਰਜ ਕੀਤਾ ਵੀ ਇਸ ਸਥਾਨ ਤੇ ਮਹਾਰਾਜ ਆਏ ਸੀ ਔਰ ਇਸ ਸਥਾਨ ਦੇ ਪ੍ਰੂਫ ਹੈ, ਇਤਿਹਾਸਿਕ ਹਵਾਲੇ ਮਿਲਦੇ ਹਨ। ਤੇ ਗੁਰੂ ਸਾਹਿਬ ਜੀ ਸਥਾਨ ਤੇ 8 ਦਿਨ ਵਿਸ਼ਰਾਮ ਕੀਤਾ, ਨੌਵੇਂ ਦਿਨ ਗੁਰੂ ਸਾਹਿਬ ਜੀ ਇੱਥੋਂ ਪਲਾਇਨ ਕਰ ਗਏ ਅਨੰਦਪੁਰ ਸਾਹਿਬ। ਇਹ ਪਵਿੱਤਰ ਇਤਿਹਾਸਿਕ ਸਥਾਨ ਹੈ, ਮਹਾਰਾਜ ਜੀ ਇੱਥੇ ਆਏ ਸੀ। ਔਰ ਸੰਗਤਾਂ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਆਪਣਾ ਦਰਸ਼ਨ ਪਰਸਨ ਕਰੋ, ਜੀਵਨ ਸਫਲਾ ਕਰੋ। ਇਹ ਪਾਵਨ ਸਥਾਨ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੇਠ ਆਉਂਦਾ ਹੈ, ਪ੍ਰਬੰਧ ਅਧੀਨ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।